ਇਹ ਆਪਣਾ ਬਦਲਾ ਲੈਂਦੇ ਨੇ। ਜਿੰਨਾ ਇਹਨਾਂ ਦੇ ਖਿਲਾਫ ਭਗਤ ਬਾਣੀ ਨੇ, ਭਗਤਾਂ ਨੇ ਪ੍ਰਚਾਰ ਕੀਤਾ, ਇਹਨਾਂ ਨੇ ਭਗਤਾਂ ਦੇ ਚੁੱਪ ਕਰਕੇ ਉਹਨਾਂ ਤੇ ਐਸੇ ਹਮਲੇ ਕੀਤੇ ਨੇ, ਕਹਾਣੀਆਂ ਬਣਾ ਕੇ ਉਹਨੇ ਪੱਥਰ ਦੇ ਵਿੱਚੋਂ ਦਰਸ਼ਨ ਹੋਏ। ਇਹ ਸਭ ਕੀ ਇਹ ਹਮਲੇ ਨੇ ਗੁੱਝੇ, ਇਤਿਹਾਸ ਲਿਖ ਕੇ, ਸਾਖੀਆਂ ਬਣਾ ਕੇ ਇਹ ਐਸੇ ਹਮਲੇ ਕਰਦੇ ਨੇ, ਸੰਸਾਰ ਦੇ ਲੋਕਾਂ ਨੂੰ ਨਹੀਂ ਪਤਾ ਲੱਗਦਾ ਵੀ ਕੀ ਗੱਲ ਹੈ। ਇਹ ਸਾਰੇ ਦੇਵਤਿਆਂ ਦੀ, ਧਾਰਮਿਕ ਬੰਦਿਆਂ ਦੀ ਕਰਾਮਾਤ ਹੈ। ਇਸ ਕਰਕੇ Gurbani 'ਚ ਰਾਖਸ਼, ਆਦਿ Guru Granth Sahib ਦੇ ਵਿੱਚ ਕਦੇ ਰਾਖਸ਼ ਦਾ ਜ਼ਿਕਰ ਨਹੀਂ ਆਇਆ ਹੋਇਆ, ਮਨਮੁਖ ਦਾ ਜ਼ਿਕਰ ਆਇਆ ਹੋਇਆ। ਮਨਮੁਖ ਇਹਨਾਂ ਨੂੰ ਕਿਹਾ ਹੋਇਆ ਜਿਨ੍ਹਾਂ ਕੋ ਮਨਮਤ ਹੁੰਦੀ ਹੈ। ਰਾਖਸ਼ਾਂ ਦੀ ਤਾਂ ਕੋਈ ਮੱਤ ਹੀ ਨਹੀਂ ਵਿਚਾਰਿਆਂ ਦੀ, ਉਹ ਤਾਂ ਕਿਸੇ ਮੱਤ ਨੂੰ ਮੰਨਦੇ ਹੀ ਨਹੀਂ। ਸਾਰੀ Gurbani ਦੀਆਂ 22 12 ਹੀ ਰਾਖਸ਼ ਤੇ ਇੱਕ ਵੀ ਗੱਲ ਖਿਲਾਫ ਨਹੀਂ, ਸਾਰੀ ਇਹਨਾਂ ਦੇ ਖਿਲਾਫ ਹੈ, ਇਹ ਧਰਮਾਂ ਦੇ ਖਿਲਾਫ ਹੈ। 22 12 ਦਾ ਜ਼ਿਆਦਾ ਆਪਾਂ ਕਰਨਾ ਨਾ, ਸਾਰਾ ਸ਼ਬਦ ਇਹਨਾਂ ਧਰਮਾਂ ਦੇ ਖਿਲਾਫ ਹੈ। Gurbani ਸਾਰੀ ਧਰਮਾਂ ਦੇ ਖਿਲਾਫ ਹੈ, ਰੱਬ ਨੂੰ ਮੰਨਣ ਵਾਲੇ ਦੇ ਬਿਲਕੁਲ ਖਿਲਾਫ ਨਹੀਂ, ਕੋਈ ਇੱਕ ਗੱਲ ਨਹੀਂ ਹੈ ਨਾ ਮੰਨਣ ਵਾਲੇ ਦੇ ਖਿਲਾਫ। ਮੰਨੇ ਕਿ ਮੈਂ ਉਹਨੂੰ ਮਨਾਉਣ ਵਾਲਾ ਕੋਈ ਨਹੀਂ ਹੈ, ਦੱਸੇ ਤਾਂ ਸਹੀ ਉਹਨੂੰ ਕਿਹੜੀ ਚੀਜ਼ ਨੂੰ ਮੰਨੇ ਨਾ ਝੂਠ ਨੂੰ ਮੰਨਣ। ਉਹ ਮੰਨਣ ਵਾਲੀ ਗੱਲ ਹੋਵੇ ਤਾਂ ਮੰਨ ਲੈਣ। ਬੜੇ ਬੜੇ ਜਿੰਨੇ ਅਫਸਰ ਨੇ, ਬੜੇ ਬੜੇ ਜਿੰਨੇ ਇੰਟੈਲੀਜੈਂਟ ਬੰਦੇ ਨੇ, ਧਰਮ ਤੇ ਕਿਉਂ ਨਹੀਂ ਵਿਸ਼ਵਾਸ ਕਰਦੇ? ਉਹ ਵਿਸ਼ਵਾਸ ਕਰਨ ਵਾਲੀ ਕੋਈ ਗੱਲ ਹੋਵੇ ਕਰਨ, ਉਹ ਗੱਲ ਉਹਨਾਂ ਨੂੰ ਮਿਲੀ ਨਹੀਂ, ਵਿਸ਼ਵਾਸ ਉਹ ਕਰਦੇ ਨਹੀਂ, ਉੱਤੋਂ ਉੱਤੋਂ ਹਾਂ ਕਹਾਂ ਕਹੀ ਜਾਂਦੇ ਨੇ। ਕੀ ਕਰਨ ਵਿਚਾਰੇ? ਤਸੱਲੀ ਨਹੀਂ ਕਰਾਉਣ ਵਾਲਾ ਕੋਈ ਹੈਗਾ, ਤਸੱਲੀ ਬਿਨਾਂ ਨਹੀਂ ਮੰਨਦੇ ਹੁੰਦੇ, ਸਿਆਣੇ ਬੰਦੇ ਨਹੀਂ ਮੰਨਦੇ ਹੁੰਦੇ, ਮੂਰਖ ਮੰਨ ਲੈਂਦੇ ਨੇ। ਇਹ ਮੂਰਖਾਂ ਦੇ Guru ਨੇ, ਅਗਿਆਨਤਾ ਫੈਲਾ ਕੇ Guru ਬਣਦੇ ਨੇ ਸਾਰੇ ਇਹ, ਲੋਕਾਂ ਨੂੰ ਬੁੱਧੂ ਬਣਾ ਕੇ। ਤੇ ਗੁਰਮੁਖ ਗਿਆਨ ਦੇ ਕੇ ਦਾਸ ਬਣਦੇ ਨੇ, Guru ਨਹੀਂ ਬਣਦੇ। ਆਪ ਦਾਸ ਬਣ ਕੇ Guru ਦਾ ਦਰਸ਼ਨ ਕਰਾਉਂਦੇ ਹੁੰਦੇ ਨੇ ਗੁਰਮੁਖ, Guru ਦਾ ਦਰਸ਼ਨ ਕਰਾਉਂਦੇ ਨੇ। Guru ਉਹਦੇ ਅੰਦਰੋਂ ਹੀ ਜਗਾਉਂਦੇ ਨੇ, ਅੰਦਰੋਂ ਹੀ ਉਹਦੇ ਵੀ, ਕੋਈ ਤੇਰੇ ਅੰਦਰ ਹੈ Guru, ਅੰਦਰ ਦੇ ਉਹ ਦਰਸ਼ਨ ਹੋ ਜੂ ਤੈਨੂੰ। ਸ਼ਬਦ Guru ਜਾਂ ਫਿਰ ਗਿਆਨ Guru ਦਾ ਸਮਝਾ ਦਿੰਦੇ ਨੇ ਵੀ ਗਿਆਨ Guru ਕੀ ਹੁੰਦਾ, ਜਿਹਦੇ ਚ ਆਤਮਾ ਦਾ ਉਪਦੇਸ਼ ਹੋਵੇ ਗਿਆਨ Guru ਹੁੰਦਾ। ਬਸ ਗਿਆਨ Guru ਆਤਮ ਉਪਦੇਸ਼, ਆਤਮਾ ਦੀ ਜਾਣਕਾਰੀ ਕਰਾਉਣ ਵਾਲਾ ਗਿਆਨ Guru ਹੁੰਦਾ। ਹਾਂਜੀ,
ਪੌੜੀ। ਇਤੀ ਮਹਿਕਾਸੁਰ ਦੈਂਤ ਮਾਰੇ ਦੁਰਗਾ ਆਇਆ।
ਮਹਿਖਾਸੁਰ ਇਸ ਤਰੀਕੇ ਨਾਲ ਮਹਿਖਾਸੁਰ ਦੈਂਤ ਨੂੰ ਮਾਰ ਕੇ ਦੁਰਗਾ ਵਾਪਸ ਆ ਗਈ।
ਦੁਰਗਾ ਆਇਆ।
ਹਾਂ, ਆਈ ਵਾਪਸ, ਆਇਆ ਤਾਂ ਲਿਖਿਆ ਨਾ, ਕੋਈ ਇਹ ਵੀ ਨਾ ਮੰਨ ਲਵੇ ਇਸਤਰੀ ਹੈ। ਆਇਆ ਲਿਖ ਦਿੱਤਾ, ਹੁਣ ਆਇਆ ਤਾਂ ਪੁਲਿੰਗ ਹੁੰਦਾ, ਇਹ ਔਰਤ ਹੈ ਉਹ ਨਹੀਂ, ਇਹ ਗੁਰਮੁਖ ਹੈ, ਉਹ ਗੁਰਮੁਖੀ ਲਿਖਿਆ ਹੈ ਜਗ੍ਹਾ ਜਗ੍ਹਾ ਆਦਿ Guru Granth Sahib ਜੀ। ਇਹ ਬੰਦਾ ਹੈ, ਇਹ ਆਇਆ ਲਿਖਿਆ, ਆਇਆ ਆਈ ਨਹੀਂ ਲਿਖਿਆ। ਜੇ ਤਾਂ ਸਰੀਰ ਹੁੰਦਾ ਫਿਰ ਤਾਂ ਆਈ ਹੁੰਦਾ ਲਿਖਿਆ, ਸਰੀਰ ਹੈ ਉਹ ਨਹੀਂ। ਗੱਲ ਤਾਂ ਵਿਵੇਕ ਬੁੱਧੀ ਦੀ ਹੈ, ਲੜਾਈ ਬੁੱਧੀ ਦੀ ਹੈ, ਲੜਨ ਵਾਲਾ ਆਦਮੀ ਹੈ। ਸੂਹੀ ਰਾਗ ਚ ਉਹਦੀ ਦੁਹਾਗਣ ਸੁਹਾਗਣ ਕਹੀ ਹੋਈ ਆ, ਉਹ ਕੀ ਹੈ ਫਿਰ? ਜਾਏ ਪੁੱਛੇ ਸੁਹਾਗਣੀ ਬਾਹੇ, ਉਹ ਤਾਂ ਇਸਤਰੀ ਲਿੰਗ ਦੇ ਵਿੱਚ ਗੱਲ ਕੀਤੀ ਹੋਈ ਹੈ ਨਾ। ਬਸ ਨਾ ਇਸਤਰੀ ਹੁੰਦੀ ਹੈ ਨਾ ਪੁਰਖ ਹੁੰਦਾ ਆਤਮਾ।
ਬੁੱਧੀ।
ਬੁੱਧ ਜਿਹੜੀ ਹੈ ਉਹ ਇਸਤਰੀ ਪੁਰਖ ਉਹਦੇ 'ਚ ਕੀ, ਉਹ ਲਿੰਗ ਭੇਦ ਤਾਂ ਮਾਇਆ 'ਚ ਹੁੰਦੇ ਨੇ, ਉਹ 'ਚ ਲਿੰਗ ਭੇਦ, ਜੋਤ ਵਿੱਚ ਲਿੰਗ ਭੇਦ ਨਹੀਂ ਹੁੰਦਾ, ਉਹਨੂੰ ਦੋਏ ਚੀਜ਼ਾਂ ਵਰਤ ਲਈਦੀਆਂ ਨੇ ਉਹਦੇ 'ਚ। ਹਾਂਜੀ।
14 ਲੋਕਾਂ ਰਾਣੀ ਸਿੰਘ ਨਚਾਇਆ।
14 ਲੋਕਾਂ ਰਾਣੀ ਸਿੰਘ ਰਚਾਇਆ, ਸਾਰੇ ਰਾਜ ਹੋ ਗਿਆ ਉਹਦਾ। ਬਸ ਫੇਰ ਸਿੰਘ ਰਚਾਇਆ, ਫੇਰ ਸੱਚ ਦਾ ਪ੍ਰਚਾਰ ਕੀਤਾ, ਉਹ ਫਿਰ ਸੱਚ ਲਾਗੂ ਕਰਤਾ ਸਾਰੇ, ਖੁੱਲ ਕੇ ਪ੍ਰਚਾਰ ਹੋਇਆ, ਨਚਾਇਆ ਨਾਲ ਖੁੱਲ ਕੇ ਪ੍ਰਚਾਰ ਹੋਇਆ ਫਿਰ ਸੱਚ ਦਾ, ਕਿ ਨਾ ਵਿਰੋਧੀ ਇਹ ਰਹੇ ਸੱਚ ਦੇ, ਸੱਚ ਦੇ ਜਿਹੜੇ ਵਿਰੋਧੀ ਸੀ ਦੋਏ ਤਰ੍ਹਾਂ ਵਿਰੋਧ ਵਾਲੀਆਂ ਹਾਰ ਗਈਆਂ। ਦੇਵਤੇ ਉਹ ਹਾਰ ਮੰਨ ਕੇ ਚੁੱਪ ਕਰ ਗਏ, ਰਾਖਸ਼ ਹੱਕ ਚ ਹੋ ਗਏ। ਫੇਰ ਖੁੱਲ ਕੇ ਪ੍ਰਚਾਰ ਹੋਇਆ ਆਜ਼ਾਦੀ ਨਾਲ, ਤਾਂ ਸਿੰਘ ਨੱਚਿਆ, ਸਿੰਘ ਨੱਚਿਆ ਤਾਂ ਸੱਚ ਨੱਚਿਆ।
14 ਲੋਕਾਂ।
14 ਲੋਕਾਂ ਉਸ ਵੇਲੇ ਦੀ ਭਾਸ਼ਾ ਹੈ ਇਹਨਾਂ ਦੀ, 14 ਲੋਕ ਮੰਨਦੇ ਨੇ, ਇਹ ਪ੍ਰਿਥੀ ਦੇ 14 ਲੋਕ ਮੰਨਦੇ ਨੇ। ਜਿਵੇਂ ਬਰਰੇ ਆਜ਼ਮ ਆਪਣੇ ਸੱਤ ਨੇ ਨਾ, ਦੀਪ ਦੂਪ ਗਿਣ ਕੇ, ਉਸ ਵੇਲੇ ਜਿੰਨੇ ਕੁ ਲੋਕ ਜਾਣਦੇ ਸੀ ਉਹਨਾਂ ਨੂੰ 14 ਲੋਕ ਮੰਨ ਲੈਂਦੇ ਸੀ। ਇਹ ਧਰਤੀ ਦੇ ਉੱਤੇ ਪ੍ਰਚਾਰ ਹੋਇਆ ਕਿ ਚੰਦਰਮੇ ਤੇ ਜਾ ਕੇ ਹੋਰ ਕਿਤੇ ਨਹੀਂ ਹੋਇਆ ਹੈ ਪ੍ਰਚਾਰ, ਐਸੇ ਐਸੇ ਧਰਤੀ ਤੇ ਹੋਇਆ ਪ੍ਰਚਾਰ ਜਿਹੜਾ ਸੱਚ ਦਾ ਹੋਇਆ। 14 ਦੇਸ਼,
14।
14 ਲੋਕਾਂ ਰਾਣੀ ਸਿੰਘ ਨਚਾਇਆ।
ਹਾਂ 14 ਲੋਕਾਂ ਦੇ ਵਿੱਚ ਮੰਨੀ ਗਈ ਨਾ ਇਹ Gurmat. ਰਾਖਸ਼ਾਂ ਦੇ ਵਿੱਚ ਸਾਰੀ ਦੁਨੀਆ ਦੇ ਲੋਕ, ਇਸ ਲੜਾਈ ਸਾਰੀ ਦੁਨੀਆ ਦੇ ਲੋਕ ਆਏ ਹੋਏ ਨੇ, ਜਿਵੇਂ ਮਹਾਭਾਰਤ ਦੀ ਲੜਾਈ ਸਾਰੀ ਦੁਨੀਆ ਦੇ ਲੋਕ ਦਿਖਾਏ ਨੇ, ਆਏ ਹੋਏ ਨੇ। ਹਾਂਜੀ।
ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ।
ਦਲਾਂ ਵਿੱਚ ਜਿਹੜੇ ਅਗਲੇ ਅਗਲੇ ਜਟਾਣੀ ਸੀ ਵੀਰ, ਬੜੀਆਂ ਜਟਾਂ ਵਾਲੇ, ਉਹ ਸਾਰੇ ਮਾਰੇ ਗਏ। ਬੜੀਆਂ ਜਟਾਂ ਵਾਲੇ ਸਾਧੂ, ਬੜੇ ਸਾਧੂ ਅਗਲੇ ਅਗਵਾਈ ਕਰਨ ਵਾਲੇ ਸੀ, ਸਾਰੇ ਮਾਰੇ ਗਏ।
ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ।
ਕੋਈ ਨਹੀਂ ਰਿਹਾ ਕਿ ਜਿਹੜਾ ਗਿਆਨ ਚਰਚਾ ਤੋਂ ਜਿਹਨੂੰ ਸ਼ੰਕਾ ਹੋਵੇ, ਜਿਹਦੇ 'ਚ ਹਿੰਮਤ ਹੋਵੇ ਵੀ ਮੈਂ ਅਜੋ ਭੁੱਖ ਰਹਿ ਗਈ ਲੜਨ ਦੀ, ਮੈਂ ਹੋਰ ਕਰੂੰਗਾ ਅਜੋ ਦੋ ਚਾਰ ਗੱਲਾਂ, ਸਭ ਹਥਿਆਰ ਸੁੱਟ ਗਏ।
ਮੰਗਣ ਨਾਹੀ ਪਾਣੀ ਦਲੀ ਹੰਕਾਰ ਕੈ।
ਜਿਹੜੇ ਦਲੀ ਸੀ, ਬੜੇ ਬੜੇ ਦਲਾਂ ਵਾਲੇ ਸੀ, ਜਾਂ ਘਰ ਗਏ ਨਾ ਥੱਕ ਹਾਰ ਕੇ, ਪਾਣੀ ਮੰਗਣ ਦੀ ਹਿੰਮਤ ਵੀ ਨਹੀਂ ਰਹੀ। ਪਾਣੀ ਦੀ ਲੋੜ ਸੀ, ਹੰਕਾਰ ਐਸਾ ਟੁੱਟਿਆ, ਪਾਣੀ ਮੰਗਣ ਦੀ ਹਿੰਮਤ ਵੀ ਨਹੀਂ ਹੈ। ਇੰਨਾ ਉਹਨਾਂ ਦਾ ਹੰਕਾਰ ਟੁੱਟੇ ਤੇ ਅਫਸੋਸ ਹੋ ਗਿਆ ਉਹਨਾਂ ਨੂੰ। ਇੱਕ ਪਾਸੇ ਤਾਂ ਅਫਸੋਸ ਹੋ ਗਿਆ, ਰਾਜ ਗਿਆ, ਇੱਕ ਪਾਸੇ ਤੇ ਜਿੱਤ ਵੀ ਹੋ ਗਈ। ਉਹਦਾ ਰਾਜ ਚਲਿਆ ਗਿਆ ਨਾ, ਉਹ ਬਸ ਉਹਨੇ ਬੋਲਤੀ ਬੰਦ ਕਰਤੀ, ਬੋਲਤੀ ਉਹ ਬੰਦ ਹੋ ਗਈ, ਚੁੱਪੇ ਗੁੰਮੇ ਹੋ ਗਏ। ਜਿਹੜਾ ਕੁਝ ਪ੍ਰਚਾਰ ਕਰ ਰਹੇ ਤਾਂ ਕਰ ਨਹੀਂ ਸਕਦੇ, ਉਹ ਤਾਂ ਕਰ ਨਹੀਂ ਸਕਦੇ ਪ੍ਰਚਾਰ। ਬੜੇ ਤਰਕਸ਼ੀਲ ਪ੍ਰਚਾਰ ਕਰਦੇ ਨੇ, ਉਹ ਤਾਂ ਕਰ ਨਹੀਂ ਸਕਦੇ ਹੁਣ, ਉਹ ਤਾਂ ਲੋਕਾਂ ਨੂੰ ਆਮ ਪਤਾ ਲੱਗ ਗਿਆ। ਪਾਣੀ ਮੰਗਣ ਨੂੰ ਵੀ ਬੋਲਣਾ ਮੁਸ਼ਕਲ ਹੋ ਗਿਆ ਉਹਨਾਂ ਨੂੰ, ਔਖਾ ਹੋ ਗਿਆ, ਨਹੀਂ ਬੋਲਤੀ ਉਹ ਬੰਦ ਹੋ ਗਈ। ਹਾਂਜੀ,
ਜਨ ਕਰੀ ਸਮਾਏ ਪਠਾਣੀ ਸੁਣ ਕੈ ਰਾਗ ਨੂੰ।
ਐ ਸਮਝ ਲਓ ਪਠਾਨ ਰਾਗ ਤੋਂ ਬਹੁਤ ਖਿਲਾਫ ਨੇ, ਰਾਗ ਪਠਾਨਾਂ ਨੂੰ ਬਰਦਾਸ਼ਤ ਨਹੀਂ ਹੈ, ਰਾਗ ਨੂੰ ਹਰਾਮ ਕਹਿੰਦੇ ਨੇ। Guru Nanak ਦੇਵ ਵੀ ਤਾਂ ਇੱਟਾਂ ਮਾਰੀਆਂ ਸੀ। ਐ ਸਮਝ ਲਓ ਵੀ ਰਾਗ ਐਸਾ ਸੁਣਿਆ ਪਠਾਨਾਂ ਨੇ ਕਿ ਪਠਾਨ ਗੁੰਮ ਹੋ ਗਏ, ਦੇਖਦੇ ਹੀ ਰਹਿ ਗਏ, ਬੋਲਣ ਜੋਗੇ ਹੀ ਨਾ ਰਹੇ। ਜਿਵੇਂ ਕੀਲੇ ਜਾਂਦੇ ਨੇ, ਕੀਲ ਦਿੱਤੇ ਰਾਗ ਨੇ, ਪਠਾਨ ਕੀਲੇ ਗਏ, ਐ ਕੀਲੇ ਗਏ ਹੈ। ਉਸ ਗਿਆਨ ਤੋਂ ਕੋਈ ਵਸ ਨਹੀਂ ਚੱਲਦਾ।